ਤੁਸੀਂ ਮੈਨੂੰ ਪਹਿਲਾਂ ਤਾਂ ਦੋਨੇ ਜਾਣੇ ਇਹ ਦੱਸੋ ਵੀ ਦਫ਼ਤਰ ਆਉਂਦਾ ਆਉਂਦਾ ਨਾ ਦਫ਼ਤਰ? ਵੀਡੀਓ ਚੱਲ ਰਹੀ ਆ ਤਾਂ ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਦਫ਼ਤਰ ਦੱਸੋ ਕਿਵੇਂ ਲੱਗਦਾ। ਪ੍ਰੀਤ, ਪਹਿਲਾਂ ਤਾਂ ਇਹ ਦੇਖੋ ਵੀ ਆਪਣੇ ਪੰਜਾਬੀ ਮੁੰਡਿਆਂ ਨੇ ਆਪਦੇ ਕੰਮਕਾਰ ਵਾਲਾ ਦਫ਼ਤਰ ਬਣਾਇਆ। ਯਾਰ ਇਹ ਦਫ਼ਤਰ ਯਾਰ ਕੋ- ਸਰਕਾਰ ਵੀ ਇਸ ਵਕਤ ਪਤਾ ਕੀ ਕਹਿ ਰਹੀ ਆ ਵੀ ਜੇ ਕੋਈ ਬੰਦਾ, ਜ਼ਿਮੀਂਦਾਰ ਬੰਦਾ ਆਪਦੇ ਖੇਤ ਦੇ ਵਿੱਚ ਦਫ਼ਤਰ ਬਣਾਵੇ ਤਾਂ ਸਰਕਾਰ ਉਹਨੂੰ ਸਬਸਿਡੀ ਦਿੰਦੀ ਆ, ਸਰਕਾਰ ਉਹਨੂੰ ਪੈਸੇ ਦਿੰਦੀ ਆ। ਉਹ ਕਹਿੰਦੇ ਜ਼ਿਮੀਂਦਾਰ ਨੇ ਦਫ਼ਤਰ ਬਣਾ ਲਿਆ, ਤਾਂ ਜਿਹਨੇ ਵੀ ਦਫ਼ਤਰ ਬਣਾਉਣਾ ਇਹੋ ਜਿਹਾ, ਉਹ ਆਹ ਬੰਦੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਇਹ ਬੰਦੇ ਇਹੋ ਜਿਹੀਆਂ ਜਾਲੀਆਂ ਬਣਾਉਂਦੇ ਆ ਤੇ ਜੋ ਰੰਗ ਹੋ ਕੇ ਜਾਲੀਆਂ ਦੀ ਲੁੱਕ ਨਿਕਲ ਕੇ ਸਾਹਮਣੇ ਆਈ ਆ ਉਹ ਸਿਰ ਹੈ। ਤੇ ਦੂਜੀ ਗੱਲ, ਜਿਹਨੇ ਇਹੋ ਜਿਹਾ ਦਫ਼ਤਰ ਬਣਾ ਲਿਆ ਸੱਜਣੋ, ਫਿਰ ਤੁਹਾਨੂੰ ਇੰਨਾ ਆਪੇ ਪਤਾ ਲੱਗ ਗਿਆ ਹੋਊ ਵੀ ਕੰਮ ਸਿਰਾ ਕੀਤਾ ਬੰਦਿਆਂ ਨੇ। ਇਧਰਲੇ ਪਾਸੇ ਨੂੰ, ਪਿਛਲੇ ਪਾਸੇ ਨੂੰ ਨਿਗਾਹ ਮਾਰੀ ਪ੍ਰੀਤ, ਤੇ ਸ਼ੈੱਡ should ਪਾਏ ਦੇਖ, ਸ਼ੈੱਡ should ਪਾਏ ਦੇਖ, ਗਾਹਕ ਫਿਰਦੇ ਦੇਖ, ਮਾਲ ਪਿਆ ਦੇਖ, ਕੰਧਾਂ ਦੇ ਉੱਤੇ ਡਿਜ਼ਾਈਨ ਲੱਗੇ ਦੇਖ, ਗੱਲਬਾਤ ਬਣੀ ਪਈ ਹੈ ਨਾ, ਸਿਰਾ ਗੱਲਬਾਤ ਹੋਈ ਪਈ ਹੈ ਨਾ ਪ੍ਰੀਤ। ਆ ਜਾ ਹੁਣ ਫਿਰ ਮੈਂ ਤੈਨੂੰ ਸਿਰਾ ਬੰਦੇ ਮਿਲਾਉਣਾ। ਇਹ ਦੋਨੇ ਭਰਾ, ਦੋਨਾਂ ਨੇ ਕੰਮ ਕੀਤਾ। ਬਾਈ ਮਿਸਤਰੀ ਆ ਤੁਸੀਂ, ਮਿਸਤਰੀ ਪਰਿਵਾਰ ਚੋਂ ਆ?
ਹਾਂਜੀ ਹਾਂਜੀ।
ਮੇਰੇ ਹਿਸਾਬ ਨਾਲ ਤਾਂ ਜ਼ਿਆਦਾ ਸਚਿਆ ਰਹੇ ਆ ਤੁਸੀਂ ਹੈਂ?
ਰਾਮਗੜ੍ਹੀ ਜੀ। ਰਾਮਗੜ੍ਹੀ ਜੀ।
ਕਿਉਂਕਿ ਮਿਸਤਰੀ ਬੰਦੇ ਦੀ ਅੱਗੇ ਪਹਿਲੀਆਂ ਦੇ ਵਿੱਚ ਨਾ ਜਦੋਂ ਅਸੀਂ ਕਾਲਜ ਜਾਣਾ ਤੇ ਉਹ ਮਿਸਤਰੀਆਂ ਦੇ ਮੁੰਡੇ ਦੀ ਪੱਗ ਦੇਖ ਕੇ ਵੀ ਲੋਕ ਕਹਿੰਦੇ ਹੁੰਦੇ ਸੀ, ਯਾਰ ਆਹ ਮਿਸਤਰੀਆਂ ਦੇ ਮੁੰਡੇ ਦੀ ਪੱਗ ਹੈ, ਵੀ ਇਹ ਮਿਸਤਰੀਆਂ ਦਾ ਮੁੰਡਾ ਹੋਊਗਾ। ਸਾਰਿਆਂ ਨਾਲੋਂ ਪਹਿਲਾਂ ਮੈਨੂੰ ਆਹ ਦੱਸ, ਜ਼ਿਮੀਂਦਾਰਾਂ ਵਾਲਾ ਸੰਦ, ਜ਼ਿਮੀਂਦਾਰਾਂ ਤੇ ਗੱਲ ਕੀਤੀ ਆ ਵੀ ਆਹ ਡਰੈਗਨ ਫਰੂਟ ਵਾਲਾ ਨਾ
ਹਾਂਜੀ।
ਯਾਰ, ਆਹ ਡਰੈਗਨ ਫਰੂਟ ਵਾਲੇ ਉਹ ਜਿਹਨੇ ਲਾਉਣੇ ਡਰੈਗਨ ਫਰੂਟ ਹੈ ਪ੍ਰੀਤ ਓਏ, ਘਰੇ ਕਿਨੇ ਦੋ ਚਾਰ ਲਾਉਣੇ ਆ।
ਘਰੇ ਕਿਸੇ ਨੇ ਊਂ ਵੀ ਲਾਉਣੇ ਹੁੰਦੇ।
ਇਹ ਬਈ ਕਿੰਨੇ ਕੁ ਦਾ ਹੋਊ ਸਣੇ ਚੱਕਰੇ ਜੇ?
ਇਹ ਆਪਾਂ ਸਾਢੇ ਸੱਤ ਸੌ ਰੁਪਏ ਸੇਲ ਕਰਦੇ ਜੀ।
ਸਾਢੇ ਸੱਤ ਸੌ ਰੁਪਏ ਦੇ ਦਿੰਦੇ ਆ?
ਹਾਂਜੀ ਹਾਂਜੀ।
ਆ ਸਣੇ ਚੱਕਰ ਜਿਹਾ ਸਾਰਾ ਕੁਝ?
ਹਾਂਜੀ ਹਾਂਜੀ ਸਾਨੂੰ।
ਉਹ ਯਾਰ ਆਹ ਕਿੱਡੀ ਚੰਗੀ ਚੀਜ਼ ਆ ਯਾਰ, ਕਿਨੇ ਕਨਾਲ ਦੋ ਕਨਾਲਾਂ ਦੋ ਚਾਰ ਪੰਜ ਲਾਉਣੇ ਆ ਹੈਂ। ਆਹ ਚੱਕਰੀਆਂ ਜੀਆਂ ਪਈਆਂ, ਇਹ ਉੱਤੇ ਧਰਨੀਆਂ ਹੈਂ। ਆਹ ਉਹ ਆਹ ਉੱਤੇ ਲਾਉਣਾ ਆ। ਆਹ ਆਹ ਕੀ ਪਿਆ ਬਾਈ ਆਹ?
ਇਹ ਮੋਲਡਿੰਗਾਂ ਨੇ ਉੱਪਰ ਟਿਕਦੇ ਆ ਪਿੱਲਰ ਦੇ, ਜਿਵੇਂ ਨੌ ਬਾਈ ਨੌ ਦਾ ਕਾਲਮ ਹੁੰਦਾ ਜਿਹੜਾ ਜੀ, ਉਹਦੇ ਉੱਪਰ ਧਰਨੀ ਪੈਂਦੀ ਇਹ।
ਹੂੰ ਹੂੰ
ਇਹ ਆਪਣੇ ਕੋਲ ਸਾਰੇ ਸਾਈਜ਼ਾਂ ਦੇ ਵਿੱਚ ਹੈਗੇ ਨੇ ਜੀ, ਨੌ ਬਾਈ ਨੌ ਦੇ ਵਿੱਚ ਵੀ ਹੈਗੇ ਜੀ, ਨੌ ਤੇਰਾਂ ਦੇ ਵਿੱਚ ਮਿਲ ਜੂ ਜੀ ਇਹ।
ਇਹ ਅੱਛਾ, ਜਿਹੜਾ ਉਹ ਉਹ ਆਪਣੀ ਕੰਧ ਤੇ ਲੱਗਿਆ ਸਿਸਟਮ ਉਹ ਆ ਇਹ?
ਹਾਂਜੀ ਹਾਂਜੀ, ਉਹ ਅਠਾਰਾਂ ਬਾਈ ਅਠਾਰਾਂ ਦਾ ਜੀ। ਜੇ ਅਠਾਰਾਂ ਬਾਈ ਅਠਾਰਾਂ ਦਾ ਕੌਲਾ ਲਾਉਣਾ ਆਪਾਂ ਨੇ, ਉਹ 'ਚ ਆਪਾਂ ਨੂੰ ਕਟਿੰਗ ਨਹੀਂ ਕਰਨੀ ਪਊ ਇੱਟ ਦੀ, ਜਮਾਂ ਪ੍ਰੋਪਰ ਤਰੀਕੇ ਨਾਲ ਆਊਗਾ ਜੀ ਇਹ।
ਹੂੰ
ਚਾਰ ਚੁਫੇਰੇ ਕੋਰ ਬਣੂਗੇ ਇਹਦੇ ਜੀ, ਸਟੈਪ ਬਣਦਾ ਚਾਰ ਚੁਫੇਰੇ।
ਉਹ ਯਾਰ ਆਹ ਦੇਖਿਓ ਇੱਧਰ ਆਈ ਬਾਈ, ਮੈਂ ਤਾਂ ਤੈਨੂੰ ਰੋਲੀ ਫਿਰਨਾ ਯਾਰ, ਮੈਨੂੰ ਐ ਲੱਗਦਾ ਤੁਹਾਡੀ ਤੁਹਾਡੇ ਸਿਸਟਮ ਦੇਖਣ ਵਾਲਾ ਹੀ ਬਾਹਲਾ। ਇਹ ਆਹ ਆਹ ਕੀ ਆ ਯਾਰ, ਆਹ ਆਹ ਬੇਲਾਂ ਜੀਆਂ ਇਹ ਲੈ।
ਇਹ ਲੱਗੂ ਕਿਵੇਂ ਯਾਰ ਇਹ?
ਇਹ ਅੱਜ ਕੱਲ੍ਹ ਕਲਾਸੀਕਲ ਜਿਹੜੇ ਦਰਵਾਜ਼ੇ ਬਣਦੇ ਨੇ, ਜਿਵੇਂ ਡਾਟਾਂ ਬਣਦੇ ਨੇ, ਉਹਦੇ ਸਾਈਡ ਤੇ ਬੇਲਾਂ ਨੇ, ਅਲੱਗ-ਅਲੱਗ ਡਿਜ਼ਾਈਨ ਨੇ ਉਹਨਾਂ ਦੇ, ਅਲੱਗ-ਅਲੱਗ ਸਾਈਜ਼ ਨੇ।
ਹੂੰ ਕਰਨੇ ਨੰਗ ਖਾਂ ਵੇਚਦੀ ਜੇ ਸਿਰੇ ਧੁਰ ਤਰ੍ਹਾਂ ਮੈਂ ਦਿਖਾ ਖਾਂ ਪੁੱਤ ਬਣ ਕੇ ਕਿਹਦੀ ਕੰਨੀ ਕੁੰਨੀ ਨਾ ਤੋੜਦੀ ਮੇਰਾ ਸ਼ੇਰ ਹੈ। ਯਾਰ ਕਮਾਲ ਕਿਤੇ ਇਹ ਲੱਗੂ ਕਿਵੇਂ ਬਾਈ? ਇਹ ਮਿਸਤਰੀਆਂ ਨੂੰ ਪਤਾ ਹੋਊ ਕਿਵੇਂ ਲੱਗ ਜਾਂਦੇ ਇਹ। ਲ- ਉਹ ਵੈਸੇ ਜਾਣਕਾਰੀ ਲਈ ਪੁੱਛਦੇ, ਲੱਗਦਾ ਕਿਵੇਂ ਆ?
ਕਲਾਸੀਕਲ ਨਕਸ਼ ਨਕਸ਼ਿਆਂ ਵਿੱਚ ਆਉਂਦੇ ਨੇ ਅੱਜ ਕੱਲ੍ਹ ਡਿਜ਼ਾਈਨ ਇਹ ਆਪਾਂ ਹਰ ਤਰ੍ਹਾਂ ਦੇ।
ਨਹੀਂ, ਇਹ ਉੱਤੇ ਕਿਵੇਂ ਸੀਮੈਂਟ ਨਾਲ ਜੁੜੂ, ਕਾਹਦੇ ਨਾਲ ਜੁੜੂ ਇਹ?
ਹਾਂਜੀ, ਇਹ ਆਪਣਾ ਇਹ ਆਉਂਦਾ ਐਡੈਸਿਵ ਆਉਂਦਾ ਟਾਈਲਾਂ ਵਾਲਾ ਜੀ, ਉਹਦੇ ਨਾਲ ਆਪਾਂ ਚਪੇ ਸਕਦੇ ਉੱਪਰ ਇਹਦੇ।
ਹੂੰ
ਜੇ ਕਿਸੇ ਦਾ ਨਹੀਂ ਮਨ ਖੜਦਾ ਤਾਂ ਗਿੱਟੀ ਲਾ ਦਿਓ ਜੀ, ਨਹੀਂ ਫਿਰ ਇਸੇ ਤਰ੍ਹਾਂ ਹੀ ਰੁਕ ਜੂਗਾ ਜੀ।
ਹੂੰ ਓਕੇ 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 ਹਾਂ, ਗਿੱਟੀ ਲਾ ਕੇ ਤੇ ਜਿੱਥੇ ਮਾੜੀ ਜੀ ਮੋਰੀ ਕੱਢੀ ਉੱਥੇ ਸੀਮੈਂਟ ਲਾ ਦੋ।
ਹਾਂਜੀ ਹਾਂਜੀ, ਅਡੈਸਿਵ ਨਾਲ ਲਾਓ ਜੀ, ਪੱਟਿਆ ਨਹੀਂ ਜਾਂਦਾ ਜੀ ਇਹ।
ਹੂੰ ਔਰ ਜਿਹਦੇ ਨਾਲ ਟਾਈਲਾਂ ਚੇਪੀਆਂ ਜਾਂਦੀਆਂ ਉਹਦੇ ਨਾਲ ਇਹ, ਮਗਰ ਥੱਲੜਾ ਪਾਸਾ ਤਾਂ ਇਹਦਾ ਪੱਧਰ ਹੀ ਆ ਹਨਾ ਉਧਰ।
ਹਾਂਜੀ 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 ਹਾਂਜੀ।
ਤੇ ਇੱਕ ਉਹ ਪਰਲੇ ਪਾਸੇ ਇਸੇ ਤਰ੍ਹਾਂ ਦੀ ਆਹ ਦੇਖ ਪੰਜਾਬ ਪਿਆ, ਆਹ ਦੇਖੀ ਬਾਈ, ਆਹ ਆਹ ਕੋਈ ਸਪੈਸ਼ਲ ਬਣਵਾ ਰਿਹਾ ਕਿ ਵੀਰੇ ਤੁਹਾਡੇ ਕੋਲੇ ਹੁਣ ਇਹਦਾ ਸੰਚਾ ਬਣ ਹੀ ਗਿਆ, ਹੁਣ ਤਾਂ ਸਾਰੇ ਲੋਕ ਹੀ ਬਣਾਉਂਦੇ ਹੋਣਗੇ।
ਇਹ ਆਪਾਂ ਆਪ ਹੀ ਤਿਆਰ ਕੀਤਾ ਹੋਇਆ ਸੰਚਾ ਜੀ ਇਹ। ਕੋਈ ਬੰਦਾ।
ਅੱਜ ਕਰਨੇ ਤੁਹਾਨੂੰ ਮੈਂ ਦੱਸਾਂ ਗੱਲ ਪੁੱਤ, ਅੱਜ ਅੱਜ ਮੇਰੇ ਹਿਸਾਬ ਨਾਲ ਇੱਕ ਨਵੰਬਰ ਆ ਬਾਈ,
ਹਾਂਜੀ, ਦੋ ਹੋ ਗਏ।
ਅੱਜ ਦੋ ਆ ਹਨਾ, ਕੱਲ ਇੱਕ ਨਵੰਬਰ ਸੀ ਹਨਾ, ਕੱਲ ਦੇ ਦਿਨ ਆਪਣਾ ਪੰਜਾਬ ਐਡਾ ਰਹਿ ਗਿਆ ਸੀ।
ਅੱਛਾ ਜੀ। ਇਹ ਕੋਈ ਬੰਦਾ ਅਮਰੀਕਾ ਰਹਿੰਦਾ ਸੀਗਾ ਜੀ, ਉਹਨੇ ਬਣਵਾਇਆ ਸੀਗਾ ਜੀ।
ਹੂੰ ਹਾਂ ਹਾਂ, ਕੱਲ ਦੇ ਦਿਨ ਇੱਕ ਨਵੰਬਰ ਨੂੰ ਮੇਰੇ ਹਿਸਾਬ ਨਾਲ ਕੱਲ ਦੇ ਦਿਨ ਪੰਜਾਬ ਨਿਊ ਪੰਜਾਬ ਡੇ ਸੀ, ਤੇ ਕੱਲ ਦੇ ਦਿਨ ਪੰਜਾਬ ਐਡਾ ਰਹਿ ਗਿਆ ਸੀ।
ਦਿਲ ਤਾਂ ਕਹਿੰਦਾ ਫਿਰ ਵੀ ਪੰਜਾਬ 'ਚ ਧੜਕਦਾ ਜੀ।
ਪਹਿਲਾਂ ਤਾਂ ਹਿ- ਹਿਮਾਚਲ ਤੇ ਰਾਜਸਥਾਨ ਦੇ ਕਈ ਹਿੱਸੇ, ਹਰਿਆਣਾ ਆਪਣੇ ਵਿੱਚ ਸੀਗਾ ਹਨਾ, ਤੇ ਉਦੋਂ ਬਾਅਦ ਪੰਜਾਬ ਐਡਾ ਰਹਿ ਗਿਆ ਸੀ। ਪਰ ਲੋਕ ਪੰਜਾਬ ਦਾ ਨਕਸ਼ਾ ਬਣਵਾ ਕੇ ਘਰਾਂ 'ਚ ਲਾ ਰਹੇ ਆ। ਇਹ ਵੀ ਉਵੇਂ ਕੰਧ ਤੇ ਹੀ ਲੱਗੂਗਾ ਬਾਈ?
ਹਾਂਜੀ, ਇਹ 'ਚ ਗਿੱਟੀ ਲੱਗ ਜਾਂਦੀ, ਦੋ ਸੌ ਦੀ ਗਿੱਟੀ ਮਾਰ ਕੇ ਐਡੈਸਿਵ ਨਾਲ ਲਾ ਦਿਓ ਜੀ, ਕੋਈ ਦਿੱਕਤ ਨਹੀਂ।
ਹੂੰ ਲੈ, ਕਿੱਡੀ ਆਲਾ ਚੀਜ਼ ਬਣੀ ਹੋਈ ਹੈ ਬਾਈ। ਟੋਟਲ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਬਣਦੇ ਹੋਣਗੇ ਤੁਹਾਡੇ ਕੋਲ ਜਾਲੀਆਂ ਦੇ?
ਆਪਣੇ ਕੋਲ ਪੰਜਾਹ ਸੱਠ ਤਰ੍ਹਾਂ ਦੇ ਹੋਣਗੇ। ਨਹੀਂ, ਕੱਲੀਆਂ ਜਾਲੀਆਂ ਦੇ ਘੱਟ ਨਹੀਂ, ਤੀਹ ਕੁ ਡਿਜ਼ਾਈਨ ਨੇ ਜਾਲੀਆਂ ਦੇ ਜੀ ਆਪਣੇ ਕੋਲ।
ਹੂੰ ਅੱਛਾ।
ਹੁਣ ਟੋਟਲ ਆਪਣੇ ਹੈਗੇ ਨੇ ਸੱਠ ਸੱਤਰ ਆਈਟਮਾਂ ਹੈਗੀਆਂ ਨੇ ਜੀ।
ਹੂੰ ਇਹ ਅ, ਵੀਰੇ ਫਿਰ ਜਿਵੇਂ ਤੂੰ ਤੂੰ- ਮੈਂ ਦੇਖਿਆ ਤੁਹਾਡੇ ਕੋਲੇ ਤਕਰੀਬਨ ਗਾਹਕ ਸਾਰੇ ਪੰਜਾਬ ਤੋਂ ਹੀ ਆਉਂਦਾ, ਫਿਰ ਸਾਰੇ ਪੰਜਾਬ ਤੱਕ ਪਹੁੰਚ ਹੋ ਜਾਂਦੀ ਆ?
ਹਾਂਜੀ ਹਾਂਜੀ, ਹੋਮ ਡਿਲੀਵਰੀ ਕਰਦੇ ਹਾਂ ਆਪਾਂ ਜੀ, ਭੇਜਦੇ ਹਾਂ ਮਾਲ ਹੀ, ਮਤਲਬ ਕਿ ਕਿਰਾਇਆ ਵੱਖਰਾ ਹੁੰਦਾ ਉਹਦੇ 'ਚ।
ਹਾਂਜੀ, ਵੀ ਵੀ ਮਤਲਬ ਆਹ ਕਿਰਾਇਆ ਤਾਂ ਫਿਰ ਗਾਹਕ ਨੇ ਦੇਣਾ ਹੀ ਆ, ਮਤਲਬ ਡਿਲੀਵਰੀ ਤੁਸੀਂ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਆਪਣੀ ਜ਼ਿੰਮੇਵਾਰੀ ਹੈ ਘਰ ਤੱਕ, ਜੇ ਫੋਟੋ ਟੂਬ ਤਾਂ ਆਪਣੀ ਹੋਊਗੀ ਉਹ।
ਅੱਛਾ, ਜੇ ਇਹ ਹਿਸਾਬ ਤਾਂ ਜ- ਗਿਆ ਤਾਂ ਗਾਹਕ ਨੇ ਰੱਖਣਾ, ਜੇ ਟੁੱਟ ਗਿਆ ਤਾਂ ਤੁਹਾਡਾ ਹੋ ਗਿਆ।
ਹਾਂਜੀ ਹਾਂ। ਹਾਂਜੀ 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 ਹਾਂਜੀ
ਦੇਖ ਯਾਰ ਕਿੱਡੀ ਗੱਲ ਇਹ ਬਾਈ। ਫਿਰ ਕਿ- ਕਿ- ਕਿਹੜੀ ਚੀਜ਼ ਨਾਲ ਬਣਦੇ ਆ? ਹੁਣ ਇਹਦੀ ਮਾੜੀ ਜਿਹੀ ਬਣਾਵਟ ਬਾਰੇ ਵੀ ਦੱਸ ਦਿਓਗੇ, ਵੀ ਜਾਣਕਾਰੀ ਦੇ ਦਿਓ ਬਣਦਾ ਕਿਵੇਂ ਆ?
ਹਾਂਜੀ, ਓ ਪੀ ਸੀ ਸੀਮੈਂਟ ਦਾ ਤਿਆਰ ਕਰਦੇ ਆਪਾਂ ਸਾਰੀ ਜਾਲੀ ਇਹ।
ਹਾਂਜੀ,
ਓ ਪੀ ਸੀ ਸੀਮੈਂਟ ਤਰਤਾਲੀ ਗ੍ਰੇਡ ਹੀ, ਅਲਟਰਾਟੈਕ ਜੀ।
ਅ, ਠੀਕ ਹੈ।
ਸਾਰਾ ਮਟੀਰੀਅਲ ਉਹਦੇ ਵਿੱਚ। ਇਹ ਜਾਲੀ ਆਪਾਂ ਢਾਈ ਇੱਕ ਤਿਆਰ ਕਰਦੇ ਹਾਂ ਜੀ, ਜੋ ਬਜਰੀ ਦਾ ਸਮਾਨ ਹੈ ਜੀ, ਉਹ ਦੋ ਇੱਕ ਤਿਆਰ ਕਰਦੇ ਆਪਾਂ ਸਾਰਾ ਹੀ।
ਹੂੰ ਦੋ ਇੱਕ ਚ ਕਰਦੇ ਆ।
ਹਾਂਜੀ,
ਤੇ ਵੀਰੇ ਇਹਦੇ ਚ ਉਹ ਪੈਂਦਾ ਕੀ ਆ ਜਾਲੀ ਦੇ ਵਿੱਚ?
ਇਹ 'ਚ ਪਲਾਸਟਿਕ ਦੀ ਫਾਈਬਰ ਦੀ ਤਾਰ ਹੁੰਦੀ ਹੈ ਜੀ।
ਅੱਛਾ, ਉਹ ਫਾਈਬਰ ਦੀ ਤਾਰ ਨਾਲ ਹੀ ਆ ਵੀ ਜਿਹੜੀਆਂ ਗਲਦੀਆਂ ਨਹੀਂਆਂ ਤਾਰਾਂ।
ਹਾਂਜੀ, ਉਹ ਤੁਹਾਨੂੰ ਦਿਖਾ ਦਿੰਦੇ। ਹਾਂਜੀ ਹਾਂਜੀ
ਹਾਂ, ਅੱਛਾ, ਆ ਆ ਆਹ ਤਾਰਾਂ ਪੈ ਜਾਂਦੀਆਂ ਇਹਦੇ ਵਿੱਚ, ਮੋਟੀਆਂ ਪਤਲੀਆਂ ਅੱਡੋ ਅੱਡ।
ਹਾਂਜੀ ਹਾਂਜੀ, ਮੋਟੀਆਂ ਪਤਲੀਆਂ ਤਾਰਾਂ ਨੇ ਇਹਦੇ ਵਿੱਚ ਜੀ।
ਹੂੰ
ਆਪਣੇ ਸਾਰੇ ਤਰ੍ਹਾਂ ਦੀ ਤਾਰ ਹੈ ਜੀ ਇਹ, ਮੋਟੀ ਤੋਂ ਮੋਟੀ, ਪਤਲੀ ਪਤਲੀ।
ਹੂੰ
ਜੇ ਕੋਈ ਪਤਲੀ ਜਾਲੀ ਹੈ ਜੀ, ਉਹ 'ਚ ਪਤਲੀ ਪਾਉਂਦੇ, ਜੇ ਕੋਈ ਮੋਟੀ ਜਾਲੀ ਉਹਦੇ 'ਚ ਮੋਟੀ ਪਾਉਂਦੇ ਆ ਬਈ।
ਤੇ ਪਾਵੇ ਜੇ ਦਿਖਾਓਗੇ ਮੈਨੂੰ? ਪਾਵੇ ਜੇ ਆਪਣੇ ਕੋਲੇ ਬਣੇ ਹੋਏ ਪਾਵੇ ਹੈਂ ਬਾਈ?
ਹਾਂਜੀ, ਪਾਵੇ ਦਿਖਾ ਦਿੰਦੇ ਤੁਹਾਨੂੰ। ਦਿਖਾ ਦੇ।
ਆ ਜਾਓ ਆ ਜਾਓ ਆ ਜਾਓ ਆ ਜਾਓ। ਗਾਹਕ ਉਹ ਤਕਰੀਬਨ ਤੁਹਾਡੇ ਕੋਲੇ ਸਾਰੇ ਪੰਜਾਬ ਤੋਂ ਹੀ ਆਉਂਦਾ ਹਨਾ ਬਾਈ?
ਹਾਂਜੀ ਬਾਈ।
ਹੂੰ। ਤੇ ਫੋਨ ਤੇ ਵੀ ਆਰਡਰ ਕਰ ਦਿੰਦੇ ਆ ਬਾਈ, ਵੀ ਬਿਨਾਂ ਆਏ ਤੋਂ ਹੀ ਕਹਿ ਦਿੰਦੇ ਹੁਣ ਵੀ ਬਾਈ ਆਹ ਚੀਜ਼ ਸਾਡੇ ਕੋਲ ਭੇਜ ਦਿਓ?
ਜਿਹੜੇ ਬੰਦੇ ਬਾਈ ਜੀ ਬਾਹਰ ਰਹਿੰਦੇ ਨੇ ਜੀ, ਉਹ ਫੋਨ ਤੇ ਆਰਡਰ ਕਰਦੇ ਨੇ ਆਪਾਂ ਨੂੰ ਜੀ।
ਹਾਂ, ਵੀ ਆਹ ਚੀਜ਼
ਜੋ ਵੀ ਮਾਲ ਆਪਾਂ ਮਤਲਬ ਕਿ ਜੋ ਗੱਲ ਕਹਾਂਗੇ ਉਹੀ ਹੋਊਗਾ, ਇਹਦੇ 'ਚ ਫਰਕ ਨਹੀਂ ਹੋਊਗਾ ਜੀ।
ਉਹ ਨਹੀਂ ਹੁੰਦੀ, ਉਹ ਤਾਂ ਮੈਨੂੰ ਪਤਾ ਯਾਰ ਤੁਸੀਂ।
ਜੋ ਪਾਵਾ ਆਪਣੇ ਕੋਲੇ ਦਸ ਡਿਜ਼ਾਈਨ ਨੇ, ਸਾਰਾ ਪਾਵਾ ਆਪਣੇ ਬਿਨਾਂ ਜੁਆਇੰਟ ਤੋਂ ਹੈ ਸਾਰਾ ਟੋਟਲ ਪਾਵਾ ਜੀ।
ਅੱਛਾ, ਆਹ ਯਾਰ ਮੈਨੂੰ ਬਾਹਲੀ ਦਿਲਚਸਪੀ ਹੋਈ ਤੇਰੇ ਆਹ ਬਣੇ ਵੇ ਦੇਖ ਕੇ।
ਹਾਂਜੀ ਹਾਂ, ਕਿਸੇ ਪਾ ਇਹ ਝਰੋਖੇ ਲੱਗੇ ਹੋਏ ਨੇ ਜੀ, ਝਰੋਖੇ ਨੇ ਜੀ, ਝਰੋਖੇ।
ਹੈਂ, ਆਹ ਬਾਹਲਾ ਸੋਹਣਾ ਲੱਗਿਆ ਯਾਰ ਪ੍ਰੀਤ ਹਨਾ। ਬੈਠੇ ਵੀ ਬਾਹਰ-ਬਾਹਰ ਖੇਤਾਂ 'ਚ ਹੀ ਆ ਬਾਈ ਯਾਰ ਤੁਸੀਂ ਹਨਾ?
ਹਾਂ ਜੀ, ਖੇਤ ਹੈ ਜੀ ਆਪਣਾ।
ਪਹਿਲਾਂ ਪਹਿਲਾਂ ਇੱਥੇ ਸੀ ਕਿ ਬਾਅਦ ਦੇ ਵਿੱਚ ਇੱਥੋਂ ਜ਼ਮੀਨ ਇੱਥੋਂ ਸ਼ੁਰੂ ਕਰਤਾ
ਨਹੀਂ, ਸਟਾਰਟਿੰਗ ਜੀ ਇੱਥੇ ਨਾ ਨਾ ਜੀ, ਇੱਥੇ ਹੀ। ਹਾਂਜੀ ਹਾਂਜੀ, ਉਹ ਸ਼ੈੱਡ ਸੀ ਪਹਿਲਾਂ ਆਪਣਾ ਜੀ, ਫਿਰ ਵਧੀਆ ਰਿਸਪਾਂਸ ਮਿਲਿਆ, ਫਿਰ ਆਪਾਂ ਆਹ ਤਿਆਰ ਕੀਤਾ ਜੀ।
ਜੀ? ਅੱਛਾ, ਪਹਿਲਾਂ ਉਹ ਸ਼ੈੱਡ ਸ਼ੁਰੂ ਕੀਤਾ, ਫਿਰ ਉਸ ਤੋਂ ਬਾਅਦ ਆਹ ਜਗ੍ਹਾ ਪਕੜ ਲਈ।
ਹਾਂਜੀ, ਉਧਰ ਪਾਵਾ ਤਿਆਰ ਕਰਦੇ ਇਕੱਲਾ ਆਪਾਂ, ਇੱਧਰ ਜਾਲੀ ਜੀ।
ਤੇ ਆਹ ਆ ਆਹ ਗੁਰੂ ਘਰਾਂ ਵਾਸਤੇ ਆ ਵੀਰੇ ਆਹ?
ਨਹੀਂ, ਇਹ ਝਰੋਖੇ ਦਾ ਉੱਪਰਲਾ ਪਾਰਟ ਹੈ ਜੀ ਇਹ, ਜੋ ਤੁਸੀਂ ਕਹਿੰਦੇ ਸੀ ਨਾ ਜੀ।
ਅੱਛਾ
ਹਾਂ ਹਾਂਜੀ ਹਾਂਜੀ, ਇਹਦੇ ਕਈ ਪਾਰਟ ਨੇ ਜੀ ਇਹ, ਆਪਾਂ ਤਿਆਰ ਕਰਕੇ ਰੱਖਦੇ ਹਾਂ।
ਅੱਛਾ, ਉਹਦਾ ਹੀ ਸਿਰ ਆ, ਉਹਦਾ ਹੀ ਤੇਰੇ ਯਾਰ ਦਾ ਹੀ ਸਿਰ ਆ। ਹੂੰ। ਹਾਂ, ਜੇ ਕਿਸੇ ਨੇ ਗੁਰੂ ਘਰਾਂ 'ਚ ਵਰਤਣੇ ਉਹ ਗੱਲ ਵੱਖਰੀ ਆ, ਪਰ
ਗੁਰੂ ਘਰਾਂ 'ਚ ਭੇਜੇ ਨੇ ਆਪਾਂ ਜੀ, ਕੱਲ੍ਹ ਪਰਸੋਂ ਅੰਮ੍ਰਿਤਸਰ ਭੇਜੇ ਨੇ।
ਠੀਕ ਹੈ।
ਹਾਂਜੀ,
ਲਿਆ ਹੁਣ ਸਾਨੂੰ ਤੂੰ ਪਾਵੇ ਦਿਖਾ, ਪਾਵੇ ਤੇਰੇ ਕਿਹੜੇ ਤਰ੍ਹਾਂ ਦੇ ਆ? ਵੈਸੇ ਤਾਂ ਪਾਵੀਆਂ ਪਾਵਿਆਂ ਨਾਲੋਂ ਹੁਣ ਲੋਕ ਆਹ ਜਿਹੜੀ ਤੇਰੀ ਜਾਲੀ ਆ ਇਹ ਵੀ ਬਹੁਤ ਯਾਰ ਚਾਅ ਨਾਲ ਵਰਤਦੇ ਆ ਹਨਾ ਬਾਈ? ਆਹ ਦੇਖ ਪਾਵੇ ਕਿੱਡੇ ਤਰ੍ਹਾਂ ਦੇ ਲਾਏ ਵੇ ਆ ਯਾਰ ਪ੍ਰੀਤ। ਇੱਕ ਤਰ੍ਹਾਂ ਦਾ ਪਾਵਾ ਹੁੰਦਾ, ਦੇਖ ਇੱਥੇ ਕਿੰਨੇ ਤਰ੍ਹਾਂ ਦੇ ਪਾਵੇ ਹੋਣਗੇ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਤਰ੍ਹਾਂ ਦੇ ਪਾਵੇ ਆ।
ਦਸ ਤਰ੍ਹਾਂ ਦੇ ਪਾਵੇ ਨੇ ਆਪਣੇ, ਦਸ ਬਾਰਾਂ ਤਰ੍ਹਾਂ ਦੇ ਪਾਵੇ ਨੇ ਜੀ ਆਪਣੇ ਕੋਲ।
ਇਹ ਪਾਵਿਆਂ ਦੇ ਵਿੱਚ ਬਾਈ ਕੀ ਮਟੀਰੀਅਲ ਵਰਤਿਆ?
ਇਹ 'ਚ ਦੋ ਇੱਕ ਦਾ ਮਾਲ ਵਰਤਿਆ ਹੋਇਆ ਜੀ, ਜਿਵੇਂ ਆਪਾਂ ਲੈਂਟਰ ਦੇ ਵਿੱਚ ਪਾਉਂਦੇ ਉਹੀ ਮਟੀਰੀਅਲ ਵਰਤਦੇ ਆਪਾਂ ਇਹਦੇ ਵਿੱਚ ਜੀ।
ਹੂੰ
ਤਿੰਨ ਸੌ ਦਾ ਸਿੰਗਲ ਪੀਸ ਸਰੀਆ ਜੀ ਕਾਮਧੇਨੂ ਦਾ ਜੀ।
ਹੂੰ। ਤੇ ਆਹ ਆਹ ਕੀ ਪਿਆ ਤੇਰਾ? ਆਹ ਆਹ ਕੀ ਪਿਆ ਸੋਹਣਿਆ? ਆਹ ਆਹ ਆਹ
ਇਹ ਹੈਗਾ ਜੀ ਆਪਣਾ ਜਿਹੜਾ ਅੱਜ ਕੱਲ੍ਹ ਦੁਬਾਰਾ ਨਹੀਂ ਨਿਕਲਦੀਆਂ ਆਰ ਸੀ ਸੀ, ਜੋ ਬਾਹਰੋਂ ਆ ਕੇ ਜ਼ਮੀਨ ਖਰੀਦੀ ਜਾਂਦੇ ਨੇ, ਉਹਨਾਂ ਨੇ ਝੱਟ ਮਤਲਬ ਕਿ ਤਿਆਰ ਕਰਦੇ ਨੇ ਬਾਗਲੇ ਦਾ ਜੀ।
ਹੂੰ। ਅੱਛਾ, ਆਹ ਉਹਦੇ ਉਹਨਾਂ ਦੇ ਵਿੱਚ ਫੱਟਿਆਂ ਜਿਹੇ ਦੇ ਵਿੱਚ ਪੈਂਦੀ ਆ ਆਹ, ਉਹ ਸਿਸਟਮ ਹੈ।
ਹਾਂ, ਫੱਟੇ, ਹਾਂਜੀ ਹਾਂਜੀ ਹਾਂਜੀ, ਹਾਂ ਟੌਪ ਵਾਲਾ ਜੀ,
ਉਹ ਅੱਛਾ, ਇਹ ਸਿਰਜਾ ਉਹਦਾ।
ਪਿੱਲਰ ਲਾ ਕੇ ਜਿਹੜੇ ਵਿੱਚ ਪਾਉਂਦੇ ਨੇ ਉਹਦੇ।
ਅੱਛਾ, ਉਹ ਉਹ ਸਾਰਾ ਬਣਦਾ ਆਪਣੇ ਕੋਲੇ ਬਾਈ ਜਿਹੜਾ ਝੱਟ ਪੱਟ ਚਾਰ ਦੀਵਾਰੀ ਜੀ ਮਾਰਨੀ ਹੁੰਦੀ ਆ?
ਹਾਂਜੀ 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 ਹਾਂਜੀ, ਆਰਡਰ ਤੇ ਤਿਆਰ ਕਰਦੇ ਆਪਾਂ ਜੀ,
ਹਾਂ, ਵੀ ਜੇ ਕਿਸੇ ਨੇ ਮੰਨ ਕੇ ਚਲੋ ਕੋਈ ਕਿਸੇ ਨੇ ਬਗਲ ਮਾਰਨਾ ਤੇ ਉਹ ਝੱਟ ਪੱਟ ਵਾਲੀ ਦੀਵਾਰ ਤੁਹਾਡੇ ਕੋਲ ਬਣ ਜਾਂਦੀ ਆ।
ਬਣ ਜੂਗੇ ਜੀ।
ਗੱਲ ਮੁੱਕ ਗਈ। ਉਹ ਯਾਰ ਬਹੁਤ ਕੰਮ ਦੀ ਚੀਜ਼ ਆ। ਇਧਰਲੇ ਪਾਸੇ ਪ੍ਰੀਤ ਮਾਰਦਾ ਮੂੰਹ ਜਾਂ ਇਧਰਲੇ ਪਾਸੇ ਨੂੰ ਕੀ ਪਿਆ ਬਾਈ? ਉਧਰਲੇ ਪਾਸੇ
ਇੱਧਰ ਬਾਈ ਜੀ ਆਪਾਂ ਪਾਵਾ ਤਿਆਰ ਕਰਦੇ ਹਾਂ, ਦਿਖਾ ਦਿੰਦੇ ਤੁਹਾਨੂੰ ਜੀ।
ਲਿਆਓ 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 ਲਿਆਓ। ਤੇ ਆਹ ਖੇਲ ਜੀ ਤੇ ਕੀ ਬਣੀ ਜਾਂਦਾ ਸੋਹਣਿਆ? ਆਹਾ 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 ਆਹ ਕੀ ਆ? ਆਹ ਕਿੱਥੇ ਲੱਗੂਗਾ?
ਇਹ ਬਾਦਰੇ ਥੱਲੇ ਲੱਗਦੇ ਨੇ ਜੀ, ਟੋਡਾ ਕਹਿੰਦੇ ਨੇ ਇਹਨੂੰ ਜੀ। ਆਪਣੇ ਤਿੰਨ ਤਿੰਨ ਚਾਰ ਡਿਜ਼ਾਈਨ ਹੈਗੇ ਨੇ ਆਪਣੇ।
ਉਹ ਮੈਂ ਸਮਝ ਗਿਆ, ਬਾਦਰੇ ਦੇ ਥੱਲੜੇ ਪਾਸੇ ਆਏ ਵਾਲਾ, ਜਿਵੇਂ ਦੇਖਣ ਵਾਲ ਨੂੰ ਐਂ ਲੱਗੂ ਵੀ ਸਪੋਰਟ ਲੱਗੀ ਆ ਬਾਦਰੇ ਨੂੰ।
ਰਣਜੀਤ ਉਹ ਦੂਜੇ ਲੈ ਕੇ ਆਈ, ਉਹ ਦੂਜਾ ਚੱਕੋ ਜੀ। ਹਾਂਜੀ ਹਾਂਜੀ, ਥੱਲੇ ਲੱਗ ਜਾਂਦਾ ਜੀ ਬਾਦਰੇ।
ਹੂੰ। ਤੇ ਆਹ ਕੀ ਪਿਆ ਉਹ?
ਉਹ ਲੈਂਪ ਨੇ ਜੀ, ਪਿੱਲਰ ਲੈਂਪ ਜੀ।
ਅੱਛਾ, ਇਹਦੇ ਵਿੱਚ ਬਲਬ ਲੱਗ ਜੂ।
ਹਾਂਜੀ।
ਦੇਖੋ ਕਿਵੇਂ ਚਮਕਦੇ ਪ੍ਰੀਤ। ਕੀ ਕਹਿੰਦੇ ਸੀ ਬਾਈ, ਇਹਦੇ ਵਿੱਚ ਕੀ ਹੁੰਦਾ? ਬਜਰੀ ਬਜਰੀ ਵਾਲੇ ਦੇ ਅਣਜਾਣ ਬੰਦੇ ਤੋਂ?
ਹਾਂ, ਇਹ ਜੀਰੇ ਦੇ ਤਿਆਰ ਕੀਤੇ ਨੇ ਆਪਣੇ ਇਹ ਲੈਂਪ ਜੀ, ਚਿਪਸ ਦੇ ਤਿਆਰ ਕੀਤੇ ਨੇ ਸਾਰੇ ਜੀ।
ਹਾਂ, ਅੱਛਾ ਚਿਪਸ ਦੇ ਆ ਇਹ, ਤਾਂ ਕਰਕੇ ਜ਼ਿਆਦਾ ਚਮਕਦੇ ਆ।
ਹਾਂਜੀ ਹਾਂਜੀ।
ਅੱਛਾ, ਆਮ ਬੰਦੇ ਉਹ ਜਿਹੜੇ ਬਜਰੀ ਦੇ ਬਣਦੇ ਫਿਰ ਉਹ ਉਵੇਂ ਝਾਕਦੀ ਰਹਿ ਜਾਂਦੀ ਬਜਰੀ।
ਇੱਥੋਂ ਬਜਰੀ ਕਈ ਵਾਰੀ ਕੰਨੀ ਝਾਕਦੀ ਰਹਿੰਦੀ, ਇਹ ਸਾਫ਼ ਕੀਤੇ ਆਪਾਂ ਕੱਲੇ ਕੱਲੇ ਸਫਾਈ ਲਾਈ ਹੋਈ ਹੈ।
ਹੂੰ, ਉਨੀ ਸਫਾਈ ਨਹੀਂ ਹੁੰਦੀ, ਚਿਪਸ ਦੇ ਕਰਕੇ ਸਫਾਈ ਜ਼ਿਆਦਾ ਹੋ ਜਾਂਦੀ ਹੈ ਹਨਾ। ਦੇਖ ਲਾ ਇੱਧਰ ਪਏ ਆ ਪ੍ਰੀਤ ਇਹਨਾਂ ਦੇ ਸੰਤ ਸੰਦੇੜੇ ਫਰਮੇ ਫੁਰਮੇ। ਤੇ ਆਹ ਆਹ ਕੀ ਬਣਦਾ ਬਾਈ? ਆਹ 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 ਦੀਵਾਰਾਂ ਜੀਆਂ ਵਾਲਾ ਹੈ ਕਿ ਇਹ
ਕਿਹੜਾ ਜੀ? ਨਹੀਂ ਨਹੀਂ, ਇੱਕ ਉੱਪਰਲੇ ਪਿੱਲਰ ਨੇ, ਨੌ ਬਾਈ ਨੌ ਦਾ ਪਿੱਲਰ ਆ ਗਿਆ ਜੀ ਇਹ। ਇਹਦੇ ਇਹਦੇ ਵਿੱਚ ਜਾਲੀ ਫਸ ਜਾਂਦੀ ਜਿਹੜੀ, ਹਾਂ ਉੱਪਰ ਮੋਲਡਿੰਗ ਚ ਜਾਂਦੀ।
ਇਹਦੇ ਉੱਤੇ ਉਹ ਮਾਡਲਿੰਗ ਜੀ ਧਰੀ, ਮਾਡਲਿੰਗ ਜੀ ਧਰੀ ਜਾਊਗੀ ਹਨਾ, ਤੇ ਇਹਦੇ ਸੰਨ ਚੋਂ ਜਾਲੀ ਪੈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਹੂੰ, ਤੇ ਉਹ ਉਹ ਕੀ ਪਿਆ ਫਿਰ? ਉਹ
ਉਹ ਰੇਲਿੰਗਾਂ ਨੇ ਉੱਪਰ ਹੀ ਤਾਂ ਜਾਲੀ ਦੇ ਉੱਪਰ ਲਾਉਣ ਵਾਸਤੇ, ਜੁਆਇੰਟ ਕਰਨ ਵਾਸਤੇ।
ਮੈਂ ਸਮਝ ਗਿਆ, ਉਹਦਾ ਸਿਰ ਜਿਹਾ ਢਕਣ ਵਾਸਤੇ।
ਹਾਂ, ਸਿਰ ਢੱਕਣ ਵਾਸਤੇ ਆ ਗਈ।
ਹਾਂ, ਆਹ ਯਾਰ ਆਏ ਆਏ ਆ ਉਹ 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 ਆਈਟਮਾਂ ਪਈਆਂ ਸਾਰੀਆਂ, ਉਹ ਆਈਟਮਾਂ ਪਈਆਂ।
ਉੱਪਰਲਾ ਬਾਜੂ ਹੈ ਜੀ। ਹਾਂਜੀ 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 ਹਾਂਜੀ।
ਆਹਾ ਆਹ ਪ੍ਰੀਤ ਦੇ ਉੱਤੇ ਧਰੀ ਜਾਣੀ ਆ ਜਾਲੀ ਜੀ। ਯਾਰ ਮੈਂ ਤਾਂ ਨਾ ਮਿਸਤਰੀ ਲਾ ਵੀ ਯਾਰ ਝੱਟ ਹੀ ਦਿੰਦਾ ਹੋਊ, ਕੋਈ ਬਾਹਲਾ ਵੱਡਾ ਕੋਈ ਗੱਲ ਹੀ ਹੈ ਨਹੀਂ ਐਡੀ ਇਹ। ਹੈਂ, ਜੇ ਆਹ ਆਹ ਹੱਥੀਂ ਨਾ ਬਣਾਉਣੇ ਹੁਣ ਥੰਮਲੇ ਜੇ, ਫੇਰ ਤਾਂ ਕੁਛ ਟਾਈਮ ਬਣਾ ਲੱਗਿਆ ਤਾਂ ਹੱਥੀਂ ਬਣਾਏ ਵੇ ਆਹ ਥੰਮਲੇ ਹੱਥੀਂ ਬਣਾਏ ਆ।
ਹਾਂਜੀ, ਜਲਦੀ ਹੋ ਜਾਂਦਾ ਕੰਮ ਇਹਦਾ। ਇਹ ਹੱਥੀਂ ਬਣਾਏ ਹੋਏ ਨੇ ਜੀ, ਇਹ ਬਾਪ ਬਾਪੂ ਜੀ ਨੇ ਤਿਆਰ ਕੀਤੇ ਹੋਏ ਨੇ ਜੀ ਇਹ।
ਇਹ ਤਾਂ ਫਿਰ ਬਾਪੂ ਨੇ ਫਿਰ ਆਇਆ ਨਾ, ਪੁਰਾਣਾ ਬੰਦਾ, ਬੰਦੇ ਨੂੰ ਲੱਗਦਾ ਯਾਰ ਵੀ ਕਿਤੇ ਭੁੱਲ ਭੱਲ ਤਾਂ ਨਹੀਂ ਗਏ ਕਰੰਡੀ ਕਰੁੰਡੀ ਚਲਾਉਣੀ ਹੈ, ਫਿਰ ਬੰਦਾ ਹੈਲਤ ਕਰ ਲੈਂਦਾ।
ਹਾਂਜੀ।
ਉਧਰਲੇ ਪਾਸੇ ਤਾਂ ਨਹੀਂ ਬਾਈ ਕੁਛ ਬਣਦਾ ਜਿੱਧਰ ਗਾਹਕ ਦੇਖੀ ਜਾਂਦੇ ਆ।
ਨਹੀਂ, ਉੱਧਰ ਨਹੀਂ।
ਠੀਕ ਆ, ਤੇ ਕਰ ਦਈਏ ਸਤਿ ਸ੍ਰੀ ਅਕਾਲ ਬਾਈ। ਆਉਣਾ ਕਿੱਥੇ ਪਊਗਾ ਬੰਦੇ ਨੂੰ ਜੇ ਕਿਸੇ ਨੇ ਆਉਣਾ ਤੁਹਾਡੇ ਦਫ਼ਤਰ ਆਉਣਾ?
ਹਾਂਜੀ। ਆਪਣਾ ਪਿੰਡ ਵਰੇ, ਜ਼ਿਲ੍ਹਾ ਮਾਨਸਾ ਜੀ, ਤਹਿਸੀਲ ਬੁਢਲਾਡਾ ਜੀ। ਬੁਢਲਾਡੇ ਤੋਂ ਪੰਜ ਕਿਲੋਮੀਟਰ ਜੀ, ਮਾਨਸਾ ਤੋਂ ਸੋਲਾਂ ਕਿਲੋਮੀਟਰ ਜੀ, ਬੋਹਾ ਤੋਂ ਦਸ ਕਿਲੋਮੀਟਰ ਜੀ।
ਆਲ ਪੰਜਾਬ ਡਿਲੀਵਰੀ ਫ੍ਰੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਬਾਈ ਨਾ ਇਹ ਬੰਦੇ ਜਮਾ ਗਰਾਊਂਡ ਤੋਂ ਉੱਠੇ। ਪਹਿਲਾਂ ਬਾਪੂ ਲੋਕਾਂ ਦੇ ਘਰਾਂ ਦੇ ਵਿੱਚ ਜਿਵੇਂ ਕੋਠੀਆਂ ਦਾ ਕੰਮ ਜਾਂ ਹੋਰ ਘਰਾਂ ਦਾ ਕੰਮ ਉਹ ਕੀਤਾ, ਫਿਰ ਉਦੋਂ ਬਾਅਦ ਜਵਾਕ ਸਿੱਖੇ, ਉਹਨਾਂ ਨੇ ਉੱਠ ਕੇ ਇਹੋ ਜਿਹਾ ਦਫ਼ਤਰ ਬਣਾ ਲਿਆ, ਅਲੀਸ਼ਾਨ ਦਫ਼ਤਰ ਆ। ਤੇ ਬਾਪੂ ਨੂੰ ਬਾਤਾ ਵੱਡੀ ਘੁੱਕਣ ਵਾਲੀ ਕੁਰਸੀ ਤੇ, ਬਾਪੂ ਸਾਰੀ ਦਿਹਾੜੀ ਉੱਥੇ ਬੈਠਦਾ, ਚਾਹ ਪਾਣੀ ਪੁੱਛਦੇ ਆ ਲੋਕਾਂ ਨੂੰ, ਆਇਆਂ ਗਿਆਂ ਨੂੰ ਇੱਜ਼ਤ ਮਾਣ ਦਿੰਦੇ ਆ, ਵਧੀਆ ਰੇਟ ਦਿੰਦੇ ਆ, ਵਧੀਆ ਦਿੰਦੇ ਆ ਕੁਆਲਿਟੀ। ਜੇ ਕਿਸੇ ਵੀ ਸੱਜਣ ਨੇ ਆਪਦੇ ਘਰੇ ਇਹ ਬੰਦਿਆਂ ਦੇ ਕਿਰਤੀ ਹੱਥ ਲਵਾਉਣੇ ਆ ਤਾਂ ਇਹਨਾਂ ਨੂੰ ਫੋਨ ਕਰ ਲਿਓ, ਤੁਹਾਡਾ ਘਰ ਸੋਹਣਾ ਬਣ ਜਾਊਗਾ ਤੇ ਆਪਣੇ ਪੰਜਾਬ ਦੇ ਨੌਜਵਾਨਾਂ ਦਾ ਕਾਰੋਬਾਰ ਸੋਹਣਾ ਬਣ ਜਾਊਗਾ।